ਜਦੋਂ ਦੇ ਡੋਨਲਡ Trump ਆਏ, ਇਹਨਾਂ ਨੇ ਬਹੁਤ ਸਖਤੀ ਕੀਤੀ ਹੈ ਇਮੀਗ੍ਰੇਸ਼ਨ ਦੇ ਵਿੱਚ। ਲੋਕ ਅਮਰੀਕਾ ਦੇ ਵਿੱਚ ਦੋ ਤਰੀਕਿਆਂ ਦੇ ਨੇ। ਜੱਜ ਨੂੰ ਇਹ ਪਤਾ ਲੱਗ ਗਿਆ ਕਿ ਜੇ ਬਾਹਰ ਚਲੇ ਗਿਆ, ਉਹਨਾਂ ਨੇ ਫੜ ਲੈਣਾ। ਉਹਨਾਂ ਨੇ ਕਿਹਾ ਵੀ ਇਹਦੇ ਤੇ ਕੇਸ ਨਹੀਂ ਚੱਲ ਸਕਦਾ ਕਿਉਂਕਿ ਇਹ ਜੱਜ ਆ। ਸਿੱਧ ਹੋ ਗਿਆ ਵੀ ਜੱਜ ਨੇ ਗਲਤ ਕੀਤਾ ਤੇ ਛੇ ਸਾਲ ਜੱਜ ਨੂੰ ਸਜ਼ਾ ਹੋ ਸਕਦੀ ਹੈ। ਜਦੋਂ ਦੇ ਜਿਹੜੇ ਡੋਨਲਡ Trump ਆਏ, ਇਹਨਾਂ ਨੇ ਬਹੁਤ ਸਖਤੀ ਕੀਤੀ ਹੈ ਇਮੀਗ੍ਰੇਸ਼ਨ ਦੇ ਵਿੱਚ, ਆਪਾਂ ਸਾਰੇ ਜਾਣਦੇ ਹਾਂ। ਉਹ ਜਿਹੜੀਆਂ ਆਈਸ ਦੀਆਂ ਨੇ ਟੀਮਾਂ, ਇਮੀਗ੍ਰੇਸ਼ਨ ਐਨਫੋਰਸਮੈਂਟ ਵਾਲੇ ਨੇ, ਉਹ ਬੰਦੇ ਫੜਦੇ ਨੇ। ਕਈ ਵਾਰੀ ਉਹ ਸਕੂਲਾਂ ਦੇ ਬਾਹਰ ਗੱਡੀ ਲਾ ਕੇ ਖੜ੍ਹ ਜਾਂਦੇ, ਲੋਕ ਡਰ ਜਾਂਦੇ, ਕਈ ਵਾਰੀ ਕੁਛ ਕਰਦੇ ਆ। ਪਿਛਲੇ ਸਮੇਂ ਦੇ ਵਿੱਚ ਇਹਨਾਂ ਨੇ ਕੁਛ ਇਹੋ ਜਿਹੇ ਕੰਮ ਕੀਤੇ ਆਈਸ ਦੀਆਂ ਟੀਮਾਂ ਨੇ ਕਿ ਜਿਹੜਾ ਬੰਦਾ ਅਨਡਾਕੂਮੈਂਟਡ ਆ, ਉਹ ਅਨਡਾਕੂਮੈਂਟਡ ਦਾ ਮਤਲਬ ਉਹਦੇ ਕੋਲੇ ਲੀਗਲ ਸਟੇਟਸ ਹੈ ਨਹੀਂ, ਉਹ ਕੋਈ ਨਾ ਕੋਈ ਉਹਨੇ ਜੁਰਮ ਕੀਤਾ ਜਾਂ ਕਿਤੇ ਕੋਈ ਗੱਲ ਹੋ ਗਈ ਟ੍ਰੈਫਿਕ ਦਾ ਜਾਂ ਕੁਛ ਹੋ ਗਿਆ, ਉਹਨੂੰ ਅਦਾਲਤ ਦੇ ਵਿੱਚ ਜਾਣਾ ਪਿਆ ਤਰੀਕ ਭੁਗਤਣ ਦੇ ਲਈ। ਹੁਣ ਉਹ ਤਰੀਕ ਭੁਗਤਣ ਚਲੇ ਗਿਆ। ਇਹ ਕੀ ਕਰਦੇ ਸੀ? ਅਦਾਲਤ ਦੇ ਬਾਹਰ ਜਾ ਕੇ ਖੜ੍ਹੇ ਹੋ ਜਾਂਦੇ ਸੀ ਵੀ ਜਦੋਂ ਉਹ ਤਰੀਕ ਭੁਗਤਣ ਆਉਣਗੇ, ਉੱਥੋਂ ਫੜ ਫੜ ਲਈ ਜਾਵਾਂਗੇ, ਸੌਖਾ ਕੰਮ। ਵਿਸਕੌਨਸਨ ਦੇ ਵਿੱਚ ਵੀ ਇਸੇ ਤਰ੍ਹਾਂ ਹੋਇਆ। ਇਹ ਪਿਛਲੇ ਮਹੀਨੇ ਦੀ ਗੱਲ ਹੀ ਹੈ, ਅਪ੍ਰੈਲ ਦੇ ਵਿੱਚ ਇਹ ਘਟਨਾ ਵਾਪਰੀ ਸੀ ਉੱਥੇ। ਅੱਛਾ, ਹੁਣ ਉਹ ਲੋਕ ਅਮਰੀਕਾ ਦੇ ਵਿੱਚ ਦੋ ਤਰੀਕਿਆਂ ਦੇ ਨੇ, ਜਿਹੜੇ ਦੋ ਵਿਚਾਰਾਂ ਦੇ ਨੇ। ਇੱਕ ਕਹਿੰਦੇ ਵੀ ਸਾਨੂੰ ਇਹਨਾਂ ਅਨਡਾਕੂਮੈਂਟਡ ਦੀ support ਕਰਨੀ ਚਾਹੀਦੀ, ਜਿਹੜੇ ਬਹੁਤੇ ਡੈਮੋਕਰੈਟਸ ਨੇ, ਤੇ ਦੂਜੇ ਪਾਸੇ ਜਿਹੜੇ ਨੇ ਇਹ ਰਿਪਬਲਿਕਨ ਨੇ, ਜਿਹੜੇ ਕਹਿੰਦੇ ਵੀ ਨਹੀਂ, ਸਾਨੂੰ support ਨਹੀਂ ਕਰਨੀ ਚਾਹੀਦੀ, ਸਾਨੂੰ ਇਹਨਾਂ ਨੂੰ ਫੜ ਫੜ ਕੇ ਬਾਹਰ ਭੇਜਣਾ ਚਾਹੀਦਾ। ਇਸ ਮਾਮਲੇ ਦੇ ਵਿੱਚ ਉਹ ਵਿਸਕੌਨਸਨ ਦੇ ਵਿੱਚ ਜਿਹੜੀ ਜੱਜ ਸੀ, ਉਹਨੇ ਜਿਹੜਾ ਉਹ ਜਦੋਂ ਅੰਦਰ ਚਲੇ ਗਿਆ, ਮਿਲਵਾਕੀ ਫੈਡਰਲ ਕੋਰਟ ਦੀ ਗੱਲ ਆ ਇਹ, ਕੱਲ੍ਹ ਇਹ ਜਿਹੜਾ ਪ੍ਰਦਰਸ਼ਨ ਹੋਇਆ ਉੱਥੇ ਮਿਲਵਾਕੀ ਫੈਡਰਲ ਕੋਰਟ ਹਾਊਸ ਦੇ ਬਾਹਰ ਲੋਕਾਂ ਨੇ ਇਕੱਠੇ ਹੋ ਕੇ ਪ੍ਰਦਰਸ਼ਨ ਕੀਤਾ ਜਿਹੜੀ ਜੱਜ ਡੋਗਨ ਆ ਉਹਦੇ ਹੱਕ ਦੇ ਵਿੱਚ, ਕਿਉਂਕਿ ਉਹਦੀ ਕੋਰਟ ਦੇ ਵਿੱਚ ਪੇਸ਼ੀ ਸੀ, ਜੱਜ ਦੀ ਕੋਰਟ ਦੇ ਵਿੱਚ ਪੇਸ਼ੀ ਸੀ, ਮਤਲਬ ਉਹਨੂੰ ਮੁਲਜ਼ਮ ਜਾਂ ਕਹਿ ਲਓ ਕਿ ਕਥਿਤ ਮੁਲਜ਼ਮ ਵਜੋਂ ਪੇਸ਼ ਕੀਤਾ ਜਾ ਰਿਹਾ ਸੀ। ਇਹਦੇ ਵਿੱਚ ਹੋਇਆ ਕਿ ਇਹ ਸਾਰੇ ਕੁਝ ਦੇ ਵਿੱਚ ਕੋਰਟ ਰੂਮ ਦੇ ਵਿੱਚ ਅਪ੍ਰੈਲ ਦੇ ਵਿੱਚ ਇਮੀਗ੍ਰੇਸ਼ਨ ਏਜੰਟ ਆ ਗਏ ਇੱਕ ਵਿਅਕਤੀ ਨੂੰ ਫੜਨ, ਉਹਦਾ ਨਾਂ ਐਡਿਆਰੋ ਫਲੋਰੀਸ ਉਹਦਾ ਨਾਂ ਦੱਸਿਆ ਜਾਂਦਾ ਸੀ, ਅਨਡਾਕੂਮੈਂਟਡ ਵਿਅਕਤੀ ਆ। ਉਹਦੀ ਕੋਰਟ ਹੀਅਰਿੰਗ ਸੀ, ਕੋਰਟ ਹੀਅਰਿੰਗ ਦੇ ਵਿੱਚ ਆਏ ਤੇ ਬਾਹਰ ਉਹ ਬੈਠ ਗਏ ਜਿਹੜੇ ਆਪਣੇ ਇਹ ਸੀਗੇ ਆਈਸ ਵਾਲੇ, ਇਮੀਗ੍ਰੇਸ਼ਨ ਵਾਲੇ, ਵੀ ਜਦੋਂ ਆਊਗਾ ਫੜ ਲਾਂਗੇ। ਅੰਦਰ ਜੱਜ ਡੁਗਨ ਦੀ ਕਾਰਵਾਈ ਚੱਲ ਰਹੀ ਸੀ, ਜੱਜ ਡੁਗਨ ਦੀ ਅਦਾਲਤ ਦੇ ਵਿੱਚ ਉਹਦੀ ਪੇਸ਼ੀ ਸੀ। ਜੱਜ ਨੂੰ ਇਹ ਪਤਾ ਲੱਗ ਗਿਆ ਕਿ ਜੇ ਬਾਹਰ ਚਲੇ ਗਿਆ ਉਹਨਾਂ ਨੇ ਫੜ ਲੈਣਾ, ਉਹਨੇ ਪਿਛਲੇ ਦਰਵਾਜ਼ੇ ਥਾਣੀ ਭਜਾ ਦਿੱਤਾ ਵੀ ਭਾਈ ਤੂੰ ਨਿਕਲ ਜਾ, ਨਹੀਂ ਤਾਂ ਤੈਨੂੰ ਫੜ ਲੈਣਗੇ। ਹੁਣ ਇਸ ਮਾਮਲੇ ਦੇ ਵਿੱਚ ਉਸ ਜੱਜ ਤੇ ਕੇਸ ਕੀਤਾ ਗਿਆ ਕਿ ਇਹ ਜੱਜ ਨੇ ਮਦਦ ਕੀਤੀ ਆ ਉਹਦੀ ਤੇ ਇਹਨੂੰ ਪਿਛਲੇ ਪਾਸੇ ਦੀ ਜਾਣ ਦਿੱਤਾ ਬੈਕ ਡੋਰ ਥਾਣੀ। ਉਹਦੇ ਉੱਤੇ ਹੁਣ ਜਿਹੜਾ ਇਹ ਉਹਨੂੰ ਇਮੀਗ੍ਰੇਸ਼ਨ ਨੇ ਉਹਨੂੰ, ਹਾਲਾਂਕਿ ਉਹ ਪਿੱਛੇ ਦੀ ਗਿਆ ਪਰ ਇਮੀਗ੍ਰੇਸ਼ਨ ਵਾਲੇ ਪਿੱਛੇ ਭੱਜ ਕੇ ਉਹਨੇ ਬਾਹਰ ਜਾ ਕੇ ਫੜ ਲਿਆ, ਪਰ ਕੋਰਟ ਹਾਊਸ ਦੇ ਬਾਹਰ ਹੀ ਫੜ ਲਿਆ। ਇਹ ਜਿਹੜੀ ਜੱਜ ਡੋਗਨ ਸੀ, ਇਹਦੇ ਵਕੀਲ ਨੇ ਇਹ ਕਿਹਾ ਕਿ ਇਹਨੂੰ ਹੁਣ ਉਹਨਾਂ ਨੇ ਕੇਸ ਇਹ ਜੱਜ ਤੇ ਕਰਤਾ ਵੀ ਭਾਈ ਤੂੰ ਅਸੀਂ ਫੜਨਾ ਹੈ ਤੇ ਤੁਸੀਂ ਭਜਾਈ ਜਾਂਦੇ, ਤੁਸੀਂ ਕਾਨੂੰਨ ਦੀ ਉਲੰਘਣਾ ਕੀਤੀ ਆ। ਜਿਹੜਾ ਜੱਜ ਦਾ ਵਕੀਲ ਆ ਮਤਲਬ ਜੱਜ ਜਿਹਦੇ ਉੱਤੇ ਹੁਣ ਦੋਸ਼ ਲੱਗਿਆ, ਜਿਹਦੀ ਕੱਲ ਪੇਸ਼ੀ ਸੀ, ਉਹਨਾਂ ਨੇ ਕਿਹਾ ਵੀ ਇਹਦੇ ਤੇ ਕੇਸ ਨਹੀਂ ਚੱਲ ਸਕਦਾ ਕਿਉਂਕਿ ਇਹ ਜੱਜ ਆ, ਤੇ ਜਦੋਂ ਉਹ ਜੱਜ ਆਪਣੀ ਲੀਗਲ ਡੀ ਉੱਥੇ ਕੰਮ ਕਰ ਰਹੀ ਆ ਤੇ ਇਹ ਲੀਗਲੀ ਇਮਿਊਨ ਆ, ਇਹਦੀ ਜਿਹੜੀ ਲੀਗਲ ਇਮਿਊਨਿਟੀ ਆ, ਇਹ ਆਪਣੀ ਅਫੀਸ਼ੀਅਲ ਡਿਊਟੀ ਦੌਰਾਨ ਇਹਦੇ ਤੇ ਕੇਸ ਨਹੀਂ ਚੱਲ ਸਕਦਾ। ਸੋ ਸੁਪਰੀਮ ਕੋਰਟ ਇਹਦੇ ਉੱਤੇ ਹੁਣ ਮਾਮਲਾ ਆ, ਉਹਦੇ ਉੱਤੇ ਕੇਸ ਤਾਂ ਕੀਤਾ ਗਿਆ, ਪਰ ਉਹਦੇ ਹੱਕ ਦੇ ਵਿੱਚ ਲੋਕ ਬਾਹਰ ਆ ਗਏ ਜਿਹੜੇ ਉਹਦੇ ਹੱਕ ਦੇ ਵਿੱਚ ਹੁਣ, ਕਿਉਂਕਿ ਅਪ੍ਰੈਲ ਦਾ ਮਾਮਲਾ ਸੀ, ਉਹਨੂੰ ਜੱਜ ਨੂੰ ਫੜ ਲਿਆ, ਬਾਅਦ ਚ ਉਹਦੀ ਪੇਸ਼ੀ ਹੋਈ। ਕੱਲ ਅਦਾਲਤ ਦੇ ਬਾਹਰ ਮਿਲਵਾਕੀ ਕੋ ਜਿਹੜੀ ਫੈਡਰਲ ਕੋਰਟ ਹਾਊਸ ਦੇ ਬਾਹਰ ਸੌ ਦੇ ਕਰੀਬ ਪ੍ਰੋਟੈਸਟਰ ਇਕੱਠੇ ਹੋਏ ਆ। ਉਹਨਾਂ ਨੇ ਰੌਲਾ ਪਾਇਆ ਉੱਥੇ ਆ ਕੇ ਵੀ ਇਹ ਜੱਜ ਦਾ ਕਸੂਰ ਨਹੀਂ ਆ, ਇਹਨੂੰ ਛੱਡਿਆ ਜਾਵੇ, ਜਾਂ ਅਸੀਂ ਇਹਦੇ ਹੱਕ 'ਚ ਆ, ਡੈਮੋਕ੍ਰੇਸੀ ਦੇ ਹੱਕ 'ਚ। ਉਹਨਾਂ ਨੇ ਹੱਥਾਂ ਦੇ ਵਿੱਚ ਉਹ ਜਿਹੜੇ ਫੜੇ ਹੋਏ ਸੀਗੇ, ਤੇ ਜੇ ਜੱਜ ਸਿੱਧ ਹੋ ਗਿਆ ਵੀ ਜੱਜ ਨੇ ਗਲਤ ਕੀਤਾ ਤੇ ਛੇ ਸਾਲ ਜੱਜ ਨੂੰ ਸਜ਼ਾ ਹੋ ਸਕਦੀ ਹੈ। ਪਰ ਉਹਨਾਂ ਨੇ ਜਿਹੜੇ ਪ੍ਰੋਟੈਸਟਰਸ ਨੇ, ਉਹਨਾਂ ਨੇ ਉੱਥੇ ਹੈਂਡਸ ਆਫ ਡੈਮੋਕ੍ਰੇਸੀ ਜਾਂ ਨਾਟ ਗਿਲਟੀ ਹੱਥਾਂ ਦੇ ਵਿੱਚ ਫੜੇ ਸੀ, ਤੇ ਉਹਨਾਂ ਨੇ ਸਿੱਧੀ ਜੱਜ ਡੁਗਨ ਦੇ ਲਈ ਆਪਣੀ support ਜਿਹੜੀ ਆ ਉਹ ਦਿੱਤੀ ਆ। ਤੇ ਬਾਕੀ ਹੁਣ ਗੱਲਬਾਤ ਜਿਹੜੀ ਆ ਇਹ ਉਸੇ ਤਰ੍ਹਾਂ ਚੱਲ ਰਹੀ ਆ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ Subscribe ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।